ਜ਼ਿਲ੍ਹਾ fatehgarhSahib ਦੇ ਪਿੰਡ ਵਜ਼ੀਰਾਬਾਦ ਦੇ ਸਰਪੰਚ ਯਾਦਵਿੰਦਰ ਸਿੰਘ ਤੇ ਪੰਚਾਇਤੀ ਫੰਡਾਂ ਦੇ ਵਿੱਚੋਂ BDPO ਦੇ ਜਾਅਲੀ ਦਸਤਖਤ ਅਤੇ ਸਟੈਂਪ ਦੀ ਵਰਤੋਂ ਕਰਕੇ ਪੰਜ ਲੱਖ ਦੇ ਕਰੀਬ ਅਣਅਧਿਕਾਰਿਤ ਤੌਰ ਤੇ ਪੈਸੇ ਕਢਵਾਉਣ ਦੇ ਦੋਸ਼ ਲੱਗੇ ਨੇ, ਜਿਸ ਨੂੰ ਲੈ ਕੇ BDPO ਸਰਹੰਦ ਵੱਲੋਂ ਇਸ ਮਾਮਲੇ ਦੀ ਲਿਖਤੀ ਦਰਖਾਸਤ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਥਾਣਾ ਸਰਹੰਦ ਵੱਲੋਂ ਸਰਪੰਚ ਸਣੇ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਇਸ ਮਾਮਲੇ ਨੂੰ ਉਜਾਗਰ ਕਰਦਿਆਂ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਤੋਂ ਇਸ ਮਾਮਲੇ ਵਿੱਚ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਦੱਸਿਆ ਕਿ ਕਾਂਗਰਸ ਸਰਕਾਰ ਵੇਲੇ ਸਰਹੰਦ ਬਲਾਕ ਦੇ ਪਿੰਡ ਵਜ਼ੀਰਾਬਾਦ ਵਿੱਚ ਜਿੱਥੇ ਇੰਡਸਟਰੀਅਲ ਪਾਰਕ ਬਣਾਉਣ ਲਈ ਪੰਚਾਇਤ ਖਾਤੇ ਵਿੱਚ ਤਕਰੀਬਨ ਬਵੰਜਾ ਕਰੋੜ ਰੁਪਏ ਦੀ ਐਫ ਡੀ ਕਰਵਾਈ ਗਈ ਸੀ, ਜਿਸ ਦਾ ਸਾਢੇ ਚਾਰ ਕਰੋੜ ਸਾਲਾਨਾ ਵਿਆਜ ਆਉਂਦਾ ਹੈ ਤੇ ਉਸ ਐਫ ਡੀ ਨੂੰ ਲੈ ਕੇ ਬਹੁਤ ਵੱਡੇ ਲੈਵਲ ਉੱਤੇ ਘਪਲਾ ਹੋਇਆ। ਨਾਗਰਾ ਨੇ ਕਿਹਾ ਕਿ ਪਹਿਲਾਂ ਤੋਂ ਚੱਲ ਰਹੇ ਇਸ ਘਪਲੇ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਕਈ ਵਾਰ ਜਾਣੂ ਕਰਵਾਇਆ ਗਿਆ, ਪਰ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਤਾਂ ਉਹਨਾਂ ਦੀ ਟੀਮ ਵੱਲੋਂ ਪਿਛਲੇ ਸਮੇਂ ਵਿੱਚ ਕਰੀਬ ਦੋ ਤਿੰਨ ਆਰਟੀਆਈਜ਼ ਪਾ ਕੇ ਇਸ ਮਾਮਲੇ ਸੰਬੰਧੀ ਜਾਣਕਾਰੀ ਲੈਣੀ ਚਾਹੀ, ਪਰ ਸੰਬੰਧਿਤ ਮਹਿਕਮੇ ਵੱਲੋਂ ਇਸ ਆਰਟੀਆਈ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਸੰਬੰਧਿਤ ਮਹਿਕਮੇ ਅਤੇ ਬੈਂਕਾਂ ਕੋਲੋਂ ਜਵਾਬ ਮੰਗਣ ਉਪਰੰਤ ਕੋਈ ਵੀ ਢੁਕਵਾਂ ਜਵਾਬ ਨਾ ਮਿਲਣ ਤੇ ਉਹਨਾਂ ਵੱਲੋਂ ਇਹ ਸਾਰਾ ਘਪਲਾ ਮੀਡੀਆ ਰਾਹੀਂ ਲੋਕਾਂ ਅੱਗੇ ਰੱਖਿਆ ਗਿਆ ਹੈ ਤੇ aam aadmi party, ਜੋ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਦਾਅਵਾ ਕਰਦੀ ਸੀ, ਉਸ ਦੀ ਪੋਲ ਖੋਲੀ ਗਈ ਹੈ।
ਸਾਨੂੰ ਖਦਸ਼ਾ ਹੈ, ਜੋ ਲੋਕਾਂ ਤੋਂ ਰਿਪੋਰਟ ਮਿਲ ਰਹੀ ਹੈ ਕਿ ਜਿਹੜਾ ਬਵੰਜਾ ਕਰੋੜ ਰੁਪਈਆ ਸੀਗਾ, ਜਾਂ ਉਹ ਪੂਰਾ ਜਾਂ ਉਹਦੇ ਚੋਂ ਅੱਧਾ ਜਾਂ ਹੋਰ ਜੋ ਵੀ ਹੈਗਾ ਹੈ, ਜਿਹੜੀ ਵੀ ਫਿਗਰ ਹੈ, ਉਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ। ਔਰ ਉਸ ਘਪਲਾ ਜਿਹੜਾ ਆ ਉਹ ਕਿਹੜੇ ਸਿਆਸੀ ਲੀਡਰ ਦੀ ਸ਼ਹਿ ਤੇ ਹੋਇਆ, ਕਿਹਨੇ ਉਸ ਸਰਪੰਚ ਨੂੰ ਇੰਨੀ ਸ਼ਹਿ ਦਿੱਤੀ ਕਿ ਉਹ ਐਡਾ ਵੱਡਾ ਘਪਲਾ ਕਰ ਲਵੇ, ਕਿਹਦੇ ਨਾਲ ਹਿੱਸਾ ਪੱਤੀ ਸੀਗੀ ਉਸ ਸਰਪੰਚ ਦੀ? ਕਿ ਅਸੀਂ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਜੋ ਬਾਹਰ ਖਬਰ ਆ ਰਹੀ ਹੈ ਕਿ ਘਪਲਾ ਹੋਇਆ ਆ, ਜਿਹਦੇ ਚੋਂ ਸਿਰਫ ਪੰਜ ਲੱਖ ਰੁਪਏ ਦੀ ਐਫ ਆਈ ਆਰ ਹੋਈ ਹੈ। ਮੈਂ ਜਿੱਥੇ ਇਸ ਗੱਲ ਦੀ ਇੱਕ ਹਾਈ ਲੈਵਲ ਇਨਕੁਆਰੀ ਦੀ ਮੰਗ ਕਰਦਾ ਆ, ਉੱਥੇ ਜਿਹੜੀਆਂ ਵੱਡੀਆਂ ਮੱਛੀਆਂ ਨਾਲ ਰਲੀਆਂ ਹੋਈਆਂ ਨੇ, ਜਿਨ੍ਹਾਂ ਦਾ ਸਿਆਸੀ ਉਹਨਾਂ ਦੇ ਉੱਤੇ ਛਤਰ ਛਾਇਆ ਸੀ, ਉਹਨਾਂ ਨੂੰ ਵੀ ਅੱਜ ਨੰਗਿਆਂ ਕਰਨ ਦੀ ਲੋੜ ਹੈ। ਮੈਂ ਸਰਕਾਰ ਨੂੰ ਚਾਹਾਂਗਾ ਕਿ ਅੱਜ ਜਿਨ੍ਹਾਂ ਨੇ ਜਿਹੜੇ ਕਰਪਸ਼ਨ ਦੇ ਖਿਲਾਫ ਜਾਂ ਉਹਦੇ ਖਿਲਾਫ ਜਿਹੜੀ ਉਹ ਗੱਲ ਕਰਦੇ ਨੇ, ਹੁਣ ਪਤਾ ਲੱਗ ਜੂਗਾ ਕਿ ਵਜ਼ੀਰਾਬਾਦ ਦਾ ਜੋ ਕੁਝ ਹੋਇਆ ਆ ਉਹਦੇ ਵਿੱਚ ਜਿਹੜੇ ਵੀ ਲੋਕ ਉਸ ਸਰਪੰਚ ਪੰਚਾਇਤ ਦੇ ਨਾਲ ਇਨਵੋਲਵ ਸੀ, ਉਹਨਾਂ ਤੇ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ ਇਸ ਬਦਲਾਅ ਦੀ ਸਰਕਾਰ ਵੱਲੋਂ।
ਉਧਰ ਇਸ ਮਾਮਲੇ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀ ਭਾਵੇਂ ਅਜੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਭ੍ਰਸ਼ਟਾਚਾਰ ਦੇ ਮਾਮਲੇ ਵਿੱਚ ਲਿਪਤ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਵਿਧਾਇਕ ਨੇ ਕਿਹਾ ਕਿ ਜਦੋਂ ਇਹ ਮਾਮਲਾ ਉਹਨਾਂ ਦੇ ਧਿਆਨ 'ਚ ਆਇਆ ਤਾਂ ਉਸ ਵੱਲੋਂ ਖੁਦ BDPO ਸਰਹੰਦ ਨਾਲ ਜਾ ਕੇ ਇਸ ਸੰਬੰਧੀ ਕਾਰਵਾਈ ਕਰਵਾਈ ਗਈ।
ਕਰਪਸ਼ਨ ਹੋ ਗਈ, ਉਹ ਬਰਦਾਸ਼ਤ ਨਹੀਂ। ਮੈਨੂੰ ਸਾਡੇ ਜਿਹੜੇ BDPO ਸਰਹੰਦ ਹੈ, ਉਹ ਤਿੰਨ ਤਰੀਕ ਨੂੰ ਮਿਲੇ ਤੇ ਮੈਨੂੰ ਕਹਿਣ ਲੱਗੇ ਕਿ ਐਮਐਲਏ ਸਾਹਿਬ ਵੀ ਅਰਜੈਂਟ ਮਿਲਣਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ। ਤੇ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜੋ ਤਹੱਈਆ ਸਾਡਾ ਲੋਕਾਂ ਨਾਲ ਕਿ ਅਸੀਂ ਕਰਪਸ਼ਨ ਬਰਦਾਸ਼ਤ ਨਹੀਂ ਕਰਨੀ। ਮੈਂ ਆਪਣੇ ਵੱਲੋਂ ਕੰਪਲੇਂਟ ਜਦੇ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਦਈ ਆ। ਦੇਖੋ, ਸਭ ਤੋਂ ਪਹਿਲਾਂ ਮੇਰੀਆਂ ਕੰਪਲੇਂਟਾਂ, ਇਹ ਨੰਬਰ ਵੀ ਲੱਗਿਆ ਕਿ ਸਾਨੂੰ ਇੰਟੀਮੇਸ਼ਨ ਹੋਈ ਹੈ ਸਿਰਫ ਇੰਨੀ ਕੁ ਵੀ ਉੱਥੇ ਕੋਈ ਘਪਲਾ ਹੋਇਆ ਤੇ ਉਹਦੀ ਥੋਰੋਲੀ ਇਨਕੁਆਇਰੀ ਕੀਤੀ ਜਾਵੇ, ਤੇ ਉਹਨਾਂ ਨੇ ਜਿਹਦੇ ਥੋਰੋਲੀ ਜਿਹੜੀ ਇਨਕੁਆਇਰੀ ਚੱਲ ਰਹੀ ਹੈ।
ਭਾਵੇਂ ਕਿ ਵਿਧਾਇਕ ਰਾਏ ਇਸ ਮਾਮਲੇ ਵਿੱਚ ਉੱਚ ਪੱਧਰੀ ਜਾਂਚ ਕਰਾਉਣ ਦੀ ਗੱਲ ਕਰ ਰਹੇ ਨੇ, ਪਰ ਵੱਡਾ ਸਵਾਲ ਇਹ ਹੈ ਕਿ ਇਹ ਘਪਲਾ ਹੋਇਆ ਤਾਂ ਕਿਸ ਦੀ ਸ਼ਹਿ ਤੇ ਹੋਇਆ ਅਤੇ ਹੁਣ ਆਪਣੇ ਹੀ ਸਰਪੰਚ ਖਿਲਾਫ ਵਿਧਾਇਕ ਸਾਹਿਬ ਕਿਵੇਂ ਕਾਰਵਾਈ ਕਰਵਾਉਣਗੇ, ਇਹ ਵੇਖਣਾ ਬੇਹੱਦ ਦਿਲਚਸਪ ਰਹੇਗਾ। Jagdev Singh, P T C News, Fatehgarh Sahib.